ਲਓ ਬਾਈ ਜੀ ਅਸੀਂ ਬੀਕਾ ਨੇੜੇ ਕੋਲੇ ਖੜੇ ਆਂ ਭਾਰਤ ਮਾਲਾ ਰੋਡ ਤੇ ਕਿਵੇਂ ਮੋਦੀ ਨੇ ਸਾਰਾ ਦੇਸ਼ ਆਵਾਨੀਆਂ ਨੂੰ ਵੇਚਤਾ ਮੇਰੇ ਨਾਲ ਟਰੱਕ ਡਰਾਈਵਰ ਵੀਰ ਖੜੇ ਆ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਆਉਣ ਵਾਲੇ ਟਾਈਮ 'ਚ ਇਹਨਾਂ ਦੀ ਟਰਾਂਸਪੋਰਟ ਕਿਵੇਂ ਖਤਮ ਕਰ ਦੇਣੀ ਆ ਖੇਤੀ ਕਾਨੂੰਨ ਇਹ ਲਿਆਇਆ ਰੇਲਵੇ ਸਾਰੀ ਇਹਨੇ ਵੇਚਦੀ ਸਰਕਾਰੀ ਪ੍ਰਾਪਰਟੀ ਸਾਰੀ ਆਵਾਨੀ ਨੂੰ ਵੇਚ ਰਿਹਾ ਜੋਤ ਕੈਮਰਾ ਮਾਰਦੀ ਆ ਸੀ ਲੈਣਾ ਲੰਘਦੀਆਂ ਤਿੰਨ ਇਧਰ ਤਿੰਨ ਉਧਰ ਤੇ ਹੁਣ ਸਾਨੂੰ ਮੈਂ ਦਿਖਾਉਣਾਗਾ ਵੀ ਆਪਣਾ ਸਾਰਾ ਕੁਝ ਕਿਵੇਂ ਰਗੜਨਾ ਇਹਨੇ ਆਹਾ ਪੰਪ ਵੀ ਬਾਨੀ ਦੇ ਲਾਗੇ ਉਹ ਬਾਈ ਹੋ ਜਿਹੜਾ ਰੈਸਟੋਰੈਂਟ ਪਿੱਛੇ ਆ ਉਹ ਕਾਦੇ ਖਾਤਰਾ ਡਰਾਈਵਰਾਂ ਖਾਤਰਾ ਉਹ ਡਰਾਈਵਰਾਂ ਖਾਤਰਾ ਬਾਈ ਇਹ ਆ ਕਾਰਾਂ ਵਾਲੇ ਖਾਤਰਾ ਕਾਰਾਂ ਵਾਲੇ ਵੀ ਰੁਕਦੇ ਨੇ ਜਾਨੀ ਖਰਚਾ ਕਾਰਾਂ ਵਾਲੇ ਹੀ ਲੱਤਾ ਜਾਂਦਾ ਡਰਾਈਵਰਾਂ ਤੋਂ ਠੀਕ ਆ ਮੰਨ ਲਓ ਵੀ ਇਹਨਾਂ ਨੇ ਇਹ ਕਰਤਾ ਹਾਂ ਕੋਈ ਪ੍ਰਾਈਵੇਟ ਬੰਦੇ ਤੋਂ ਮਤਲਬ ਵੀ ਇੱਥੇ ਹੋਟਲ ਨਹੀਂ ਕਰ ਸਕਦਾ ਭਾਰਤ ਮਾਲਾ ਰੋਡ ਤੇ ਪ੍ਰਾਈਵੇਟ ਬੰਦਾ ਜਿਵੇਂ ਆਪਣੇ ਪੰਜਾਬ ਚ ਲਾ ਲਓ ਜਾਂ ਹੋਰ ਸ਼ਹਿਰ ਆਉਂਦੇ ਨੇ ਆਪਣੇ ਟਾਬੇ ਕਰੇ ਹੋਏ ਨੇ ਉਵੇਂ ਇਹ ਰੋਡ ਤੇ ਟਾਬਾ ਨਹੀਂ ਹੋ ਸਕਦਾ ਬਾਈ ਤੁਸੀਂ ਆਏ ਦੇਖੋ ਵੀ ਇੱਥੇ ਪਤਾ ਹੀ ਨਹੀਂ ਕਿੰਨੇ ਕਿੱਲੇ ਇੱਥੇ ਐਕਵਾਇਰ ਹੋ ਗਏ ਪੰਜਾਬ ਚ ਵੀ ਜ਼ਮੀਨਾਂ ਨੂੰ ਅੱਗ ਲੱਗਣ ਵਾਲੀ ਆ ਉੱਥੇ ਵੀ ਐਕਵਾਇਰ ਕਰ ਰਹੇ ਆ ਬਾਈ ਜੀ ਗੱਲ ਟ੍ਰਾਂਸਪੋਰਟ ਵੀਰਾਂ ਦੀ ਕਰਦੇ ਆਂ ਬਾਕੀ ਚੀਜ਼ਾਂ ਸਾਰੀਆਂ ਵੇਚ ਹੀ ਦਿੱਤੀਆਂ ਵੇਚ ਹੀ ਦਿੱਤੀਆਂ ਇਹਨਾਂ ਨੇ ਖੇਤੀ ਕਾਨੂੰਨ ਵੀ ਲੈਂਦੇ ਹਨਾ ਬਾਈ ਜੀ ਮੈਨੂੰ ਆਏ ਦੱਸੋ ਵੀ ਸੋਨ ਨੂੰ ਕੀ ਕੀ ਨੁਕਸਾਨ ਹੋਣ ਵਾਲੇ ਆਉਣ ਵਾਲੇ ਟਾਈਮ 'ਚ ਆਉਣ ਵਾਲੇ ਟਾਈਮ 'ਚ ਬਾਈ ਸਾਡਾ ਜ਼ਮੀਂ ਕੰਗਾ ਕਰ ਦੇਣਗੇ ਹੂੰ ਗੱਡੀਆਂ ਹੁਣੇ ਲਾ ਲਓ ਤੁਸੀਂ ਪਹਾੜੇ ਨਹੀਂ ਰਹੇ ਹੈਗੇ ਜਿਹੜੀਆਂ ਇਹਨਾਂ ਦੀਆਂ ਆਪਣੀਆਂ ਗੱਡੀਆਂ ਚੱਲ ਰਹੀਆਂ ਨੇ ਕੰਟੇਨਰ ਲਾਏ ਹੋਏ ਨੇ ਹੂੰ ਹੁਣ ਜਿਹੜੀ ਗੱਡੀ 25 ਫੁੱਟੀ ਆ ਜਾਂ 27 ਫੁੱਟੀ ਆ ਉਹ ਵੀ ਓਵਰਲੋਡ ਚੱਲ ਰਹੀ ਹੈ ਇੱਧਰ ਨੂੰ ਹੂੰ ਜਿਹੜਾ ਅੰਡਰਲੋਡ ਦਾ ਪਹਾੜਾ ਉਹ ਖਤਮ ਹੋ ਗਿਆ ਹੂੰ ਹੁਣ ਇਹ ਪਾਸਿੰਗ ਪਾਸਿੰਗ ਕਰੀ ਜਾਂਦੇ ਨੇ ਪਾਸਿੰਗ ਦੇ ਚੱਕਰ 'ਚ ਜਿਹੜੀ ਗੱਡੀ 30 ਟਨਾਂ ਵਾਲੀ ਆ 30 ਟਨ ਮਾਲ ਪਾ ਕੇ ਆਉਂਦੀ ਆ ਉਹਦੇ ਬਰਾਬਰ ਹੂੰ ਘੱਟ ਮਾਲ ਵਾਲੀਆਂ ਗੱਡੀਆਂ ਆ ਰਹੀਆਂ ਨੇ ਆਉਣ ਵਾਲੇ ਟਾਈਮ 'ਚ ਘੋੜੇ ਵੀ ਇਹਨਾਂ ਨੇ ਆਪਦੇ ਪਾ ਲੈਣੇ ਆ ਸੜਕ ਦੇ ਥਾਂ ਥਾਂ ਜੋਤ ਦਿਖਾਦੀ ਮਾੜੇ ਕੈਮਰੇ ਲਾ ਤੇ ਇਹਨਾਂ ਨੇ ਪਤਾ ਕੀ ਕਰਿਆ ਕਰਨੇ ਆ ਇੱਥੋਂ ਜਿਵੇਂ ਮੰਨ ਲਓ ਵੀ ਸੰਗਰੀਆ ਬਠਿੰਡਾ ਅੰਮ੍ਰਿਤਸਰ ਇਹ ਹੈਗੀ ਆ ਰੋਡ ਅੰਮ੍ਰਿਤਸਰ ਤੋਂ ਜਮਨਾ ਨਗਰ ਤੱਕ ਇਹਨਾਂ ਨੇ ਕੈਮਰਿਆਂ 'ਚ ਇਹਨਾਂ ਦਾ ਚਲਾਨ ਕੱਟ ਦੇਣਾ ਆ ਆਪਦੀਆਂ ਗੱਡੀਆਂ ਪਾ ਲੈਣੀਆਂ ਬਾਨੀ ਵਰਗਿਆਂ ਨੇ ਤੇ ਬਾਈ ਇੱਕ ਗੱਲ ਹੋਰ ਕਹਿੰਦਾ ਸੀ ਕਹਿੰਦਾ ਵੀਰੇ ਇਹਦਾ ਬਹੁਤ ਫਰਕ ਹੋ ਗਿਆ 40 ਕਿਲੋਮੀਟਰ ਵਾੜ ਤੇ ਕਟਾ ਕਹਿੰਦਾ ਉੱਥੋਂ ਮੁੜ ਕੇ ਪੰਪ ਤੇ ਤੇਲ ਪਵਾਉਣਾ ਆਉਣਾ ਪੈਂਦਾ ਹੋਈ ਹੋਰ ਕਿਸੇ ਪੰਪ ਤੋਂ ਪਵਾ ਨਹੀਂ ਸਕਦੇ ਕਿਤੋਂ ਰੋਟੀ ਨਹੀਂ ਖਾ ਸਕਦੇ ਸਾਰਾ ਕੁਝ ਬੰਨ ਨਹੀਂ ਉਹਦੀ ਕਰਨਾ ਪੈ ਤੂ ਹਣਾ ਇਹਨਾਂ ਦੀ ਚੱਲਣਾ ਵੀਰੇ ਹੋਰ ਕੀ ਕੀ ਨੁਕਸਾਨ ਹੋਇਆ ਵੀਰੇ ਆਪਾਂ ਨੂੰ ਨੁਕਸਾਨ ਬਾਈ ਜੀ ਆਪਣਾ ਦੇਖੇ ਲਓ ਹੁਣ ਤੁਹਾਨੂੰ ਪਤਾ ਹੀ ਆ ਪਹਾੜਿਆਂ ਦਾ ਹੁਣ ਬੰਗਲੌਰ ਹਾਇਦਰਾਬਾਦ ਨੂੰ ਗੱਡੀਆਂ ਜਾਂਦੀਆਂ ਨੇ ਹੂੰ ਉਧਰੋਂ ਵੀ ਇਹਨਾਂ ਦੀਆਂ ਗੱਡੀਆਂ ਚੱਲ ਰਹੀਆਂ ਨੇ ਹੂੰ ਇਹ ਬੱਲਬੋ ਟਰਾਲੇ ਇਹਨਾਂ ਦੇ ਆ ਬੱਲਬੋ ਬੁੱਲਬੋ ਬਹੁਤ ਵੱਡੇ ਏਸੀ ਵਾਲੇ ਵੱਡੇ ਫ੍ਰਿਜਰ ਟਰਾਲੇ ਬੱਲਬੋ ਇਹਨਾਂ ਦੇ ਪੈ ਰਹੇ ਆ ਵੀਰੇ ਹਣਾ ਹਾਂ ਬਿਲਕੁਲ ਮੰਨ ਲਓ ਵੀ ਯਾਰ ਸਾਰਾ ਕੁਸੀਂ ਤਬਾਹ ਕਰਤਾ ਜਿਵੇਂ ਆਪਾਂ ਖੇਤੀ ਕਾਨੂੰਨ ਵਾਲਾ ਜਿਹੜਾ ਉਹ ਦੋਨਾਂ ਲੜ ਰਹੇ ਹਨਾ ਉਹ ਬਹੁਤ ਵਧੀਆ ਆਪਾਂ ਲੜੀ ਜਾ ਰਹੇ ਆ ਪੰਜਾਬ ਲੜਿਆ ਲੜੀ ਜਾ ਰਿਹਾ ਤਾਂ ਮਾੜਾ ਮੋਟਾ ਕੋਈ ਬਚੇ ਵੇ ਨੀ ਤਾਂ ਤਬਾਹ ਕਰਦਾ ਜਾਂਦਾ ਹਿੰਦੁਸਤਾਨ ਸਾਰੀ ਵੇਚਦਾ ਇੱਕ ਸਾਦਾ ਮੋਦੀ ਨੇ ਵੇਚਦਾ ਨਾ ਵੀਰੇ ਸਾਰਾ ਟਰਾਂਸਪੋਰਟਾਂ ਬੇਕਾਰ ਕਰਦੇ ਆ ਢਾਬਿਆਂ ਵਾਲੇ ਬੇਕਾਰ ਇੱਥੇ ਹਜ਼ਾਰਾਂ ਦੇ ਚੁੱਲ੍ਹੇ ਚੱਲਦੇ ਸੀ ਵੀਰੇ ਇਹ ਰੋੜਾਂ ਤੇ ਨਿੱਕੇ ਢਾਬੇ ਚਗਾਤੇ ਇਹਨਾਂ ਨੇ ਇੱਥੇ ਵੱਡੇ ਢਾਬੇ ਪੈ ਗਿਆ ਰੈਸਟੋਰੈਂਟ ਵੱਡੇ ਹੋ ਗਏ ਸਾਰਾ ਕੁਝ ਹੀ ਤਬਾਹ ਕਰਤਾ ਆਵਾਨੀ ਨੂੰ ਵੇਚਤਾ ਯਾਰਾ ਆਹ ਦੇਖ ਲਓ ਤੁਸੀਂ ਗੱਡੀ ਸੜਕਾ ਇਧਰ ਵੀ 30 40 ਕਿੱਲੇ ਰੋਕ ਕੇ ਪਏ ਇਧਰ ਦੇਖੋ ਟਰਾਲੇ ਟੁੱਲੇ ਖੜਨੂ ਸਾਰਾ ਸਿਸਟਮ ਉਧਰ ਵੀ ਰੋਕ ਕੇ ਪਿਆ ਆਉਣ ਵਾਲੇ ਟਾਈਮ 'ਚ ਟਰਾਲੇ ਵੀ ਇਹਨਾਂ ਦੇ ਹੋਣਗੇ ਤੇਲ ਵੀ ਇਹਨਾਂ ਦਾ ਸਾਰਾ ਸਿਸਟਮ ਹੀ ਆਵਾਨੀ ਦਾ ਹੋ ਵੀਰੇ ਹਣਾ ਬਿਲਕੁਲ ਜੀ ਬਿਲਕੁਲ ਬਿਲਕੁਲ ਕੱਖ ਨਹੀਂ ਰਹਿਣਾ ਪੱਲੇ ਵੀਰੇ ਤੁਸੀਂ ਆਹ ਦੇਖ ਲਓ ਜੋਤ ਮੜਾ ਤੁਰ ਕੇ ਦਿਖਾਦੀ ਵੀ ਉਧਰ ਵੀ ਆ ਤੂੰ ਤਾਂ ਬਾਈ ਇੱਥੇ ਖੜਜੋ ਆਗੇ ਆ ਤੈਨ ਲੈਣਾ ਇੱਧਰ ਆ ਤੈਨ ਉਧਰ ਆ ਉਧਰ ਫੇਰ ਉਹਨਾਂ ਨੇ ਰਹਿਣ ਖਾਤਰ ਉਹ ਉਧਰ ਦੇਖੋ ਰੈਸਟੋਰੈਂਟ ਉਧਰ ਵੀ ਪੰਪ ਲੱਗ ਰਿਹਾ ਜੀਆਂ ਗੱਲਾਂ ਨੇ ਤੇ ਆ ਜਾਓ ਬਾਈ ਨਾਲ ਮੈਂ ਹੋਰ ਵੀ ਗੱਲਬਾਤ ਕਰਦਾਗਾ ਬਾਈ ਜੀ ਫਿਰ ਤਾਂ ਹੁਣ ਜਿਵੇਂ ਤੁਸੀਂ ਆਈਦੇ ਤਾਂ ਤੇਲ ਪਵਾਇਆ ਤੁਸੀਂ 40 ਕਿਲੋਮੀਟਰ ਐੜਤੀ ਆਉਣਾਗਾ ਇਦੋਂ ਪਹਿਲਾਂ ਨਹੀਂ ਉਤਰ ਸਕਦੇ ਨਹੀਂ ਉਤਰ ਸਕਦੇ ਜਦੋਂ ਉਤਰਨਾ ਫੇਰ ਛੱਟੇ ਨਹੀਂ ਬਾਈ ਤੇ ਹਾਂ ਘਟ ਹੈ ਨਹੀਂ ਜਦੋਂ ਉਤਰਨਾ ਫੇਰ ਫੇਰ ਹੁਣ ਪਿੱਛੇ ਲਾ ਲਓ ਦੋ ਪੰਪ ਨੇ ਜੀਓ ਦੇ ਹੀ ਨੇ ਅੰਮੋ ਸਾਹਮਣੇ ਤੁਸੀਂ ਲੰਘ ਕੇ ਆਇਓ ਹਾਂ ਹਾਂ ਉਥੋਂ ਲਾ ਲਓ ਹਜੇ ਓਪਨ ਨਹੀਂ ਹੋਏ ਹੂੰ ਉਥੋਂ ਤੇਲ ਪਾਉਣਾ ਸੀ ਉਤੋਂ ਬਾਅਦ ਦੇਖ ਲਓ ਆ 40 45 ਕਿਲੋਮੀਟਰ ਬਾਅਦ ਪੰਪ ਆਏ ਨੇ ਫੇਰ ਆਇਆ ਹੈ ਪੰਪ ਵੀ ਹਜੇ ਨੇ ਓਵੇਂ ਚਲਾਏ ਨਹੀਂ ਚਲਾ ਦੂਗਾ ਜਦੋਂ ਆ ਆ ਰੋਡ ਪੂਰੀ ਹੋ ਗਈ ਤੇ ਪੰਪੇ ਜੀ ਉਹਦਾ ਹਾਂ ਜੀ ਉਹਦੀ ਆ ਟਰਾਲੇ ਵੀ ਆਦੇ ਸਾਰਾ ਸਿਸਟਮੇ ਆਦਾ ਹੋ ਜਾਣਾ ਤੇ ਬਾਈ ਫੇਰ ਇੱਕ ਮੈਨੂੰ ਹੋਰ ਦੱਸੀ ਜਿਵੇਂ ਤੁਸੀਂ ਉੱਤਰਦੇ ਹੋ ਉਦੋਂ ਵੀ ਫੇਰ ਇਹਨਾਂ ਨੇ ਆਹ ਟੂਲ ਪਲਾਜਾ ਕੱਟਣਾ ਛੱਡ ਦੇ ਮਿਲੇ ਵੀ ਹਾਂ ਹਾਂ ਬਿਲਕੁਲ ਦੋਨੋਂ ਵਾਰੀ ਤੁਸੀਂ ਜਦੋਂ ਤੇਲ ਪਵਾਉਣਾ ਉਦੋਂ 1 ਕਿਲੋਮੀਟਰ ਦਾ ਬਾਈ ਹਿਸਾਬ ਲੈਣਾ ਇਹਨਾਂ ਨੇ ਨਹੀਂ ਹੁਣ ਜਿਵੇਂ ਆਪਣੇ ਪ੍ਰਾਈਵੇਟ ਜੇ ਟੂਲ ਨੇ ਲੋਕਲ ਪਿੰਡਾਂ ਦੇ ਸ਼ਹਿਰਾਂ ਦੇ ਆਪਣੇ ਪੰਜਾਬ ਚ ਹਾਂ ਉਹਨਾਂ ਦੀਆਂ ਪਰਚੀਆਂ ਦੇ ਤੇ ਇਹਨਾਂ ਦਾ ਬਹੁਤ ਵੱਟਾ ਬਹੁਤ ਵੱਟਾ ਦਾ ਹਾਂ ਉਹ ਟੂਲ ਪਲਾਜ ਨੂੰ ਮਹਿੰਗਾ ਇਹ 444500 ਦਾ ਟੂਲ ਲੱਗੂਗਾ ਅਸਿਆ ਉੱਥੋਂ ਚੱਲ ਕੇ ਸਾਨੂੰ ਲੋਕਿਓ ਜਿੱਥੇ ਉਤਰਾਂਗੇ ਤੇ ਜਿਹੜੇ ਪਹਿਲਾਂ ਟੂਲ ਹੁੰਦੇ ਸੀ ਉਹਨਾਂ ਨਾਲੋਂ ਮਹਿੰਗੇ ਆ ਬਹੁਤ ਜ਼ਿਆਦਾ ਮਹਿੰਗੇ ਨੇ ਬਾਈ ਬਹੁਤ ਜ਼ਿਆਦਾ ਠੀਕ ਆ ਠੀਕ ਆ ਵੀਰੇ ਹਾਂਜੀ ਲਓ ਬਾਈ ਜੀ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਹਰ ਦੇਸ਼ ਨੂੰ ਵੱਡੇ ਪੱਧਰ ਤੇ ਸਾਰੇ ਥਾਂ ਅੰਦੋਲਨ ਕਰਨ ਦੀ ਲੋੜ ਆ ਟਰਾਂਸਪੋਰਟ ਵੀ ਗਈ ਖੇਤੀ ਵੀ ਦੱਬਣ ਨੂੰ ਫਿਰਦੇ ਆ ਸਾਰਾ ਸਮਾਨ ਹੀ ਲੈ ਕੇ ਖੋ ਕੇ ਰੇਲਵੇ ਲੈਣ ਵੀ ਸਰਕਾਰੀ ਵਿਭਾਗ ਨੂੰ ਸਭ ਨੂੰ ਲੈ ਗਿਆ ਵਾਨੀ ਖੋ ਕੇ ਬਈ ਕਾਇਮ ਹੋ ਕੇ ਸਾਰਾ ਦੇਸ਼ ਇਕੱਠੇ ਹੋ ਕੇ ਦੋਲਣ ਲੜੋ ਲੜਨਾ ਪਊਗਾ ਹਨਾ ਵੀਰੇ ਨਹੀਂ ਬੱਲੇ ਕੁਛ ਨਹੀਂ ਧੰਨਵਾਦ ਜਾਂਦੇ ਰਹੋ ਹੋ ਗਈ ਖਤਮ ਹਾਂ ਟ੍ਰਾਂਸਪੋਰਟ ਖਤਮਾ ਟ੍ਰਾਂਸਪੋਰਟ ਵੀ ਸੇ ਤੁਸੀਂ ਦੋ ਦਿਨ ਬਾਈ ਹੜਤਾਲ ਵੀ ਕਰੀ ਸੀ ਉਹ ਕਰਨੀ ਪਊ ਪਰ ਜੂਨੀਅਨ ਛੋਡੀ ਬਹੁਤ ਤਗੜੀ ਆ ਪਰ ਕਿਤੇ ਕਿਤੇ ਨਾ ਕਿਤੇ ਤੁਸੀਂ ਅੱਡ ਹੋ ਜਾਂਦੇ ਉਹਦੋਂ ਫਿਰ ਡਾਊਨ ਪਾ ਜਾਂਦਾ ਮਾਰ ਖਾ ਜਾਂਦੇ ਹੋ ਇਕੱਠੇ ਰਿਹਾ ਕਰੋ ਇਹਨਾਂ ਦਾ ਇੱਕਾ ਨਹੀਂ ਨਾ ਹੈਗਾ ਬਾਈ ਹਾਂ ਹਾਂ ਇਕੱਠੇ ਰਿਹਾ ਕਰੋ ਬਾਈ ਹਰ ਇੱਕ ਨੂੰ ਦੋਲਣ ਲੜਨਾ ਪਊ ਨਹੀਂ ਦੇਸ਼ ਦੀ ਤਬਾਹੀ ਆ ਆਪਣੇ ਪੱਲੇ ਸਾਰਾ ਨੇ ਦਿਹਾੜੀ ਰਹਿ ਜਾਈ ਸਾਰਾ ਸਮਾਨ ਹੀ ਲੈ ਜਾਣਗੇ ਖੋ ਕੇ ਹੀ ਦੱਬ ਕੇ ਸ਼ੇਅਰ ਕਰ ਦਿਓ ਧੰਨ